ਪਿਛਲੇ ਦਿਨੀ ਹਲਕਾ ਮਲੌਟ ਤੋਂ ਵਿਧਾਇਕ ਅਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਸ਼ਹਿਰ ਦਾ ਦੌਰਾ ਕਰਕੇ ਸ਼ਹਿਰ ਵਾਸੀਆਂ ਦੀ ਸੀਵਰੇਜ ਅਤੇ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਜਲਦ ਹੱਲ ਕਰਨ ਦਾ ਭਰੋਸਾ ਦਿੱਤਾ। ਪਰ ਇਸ ਸਮੇਂ ਸ਼ਹਿਰ ਦੇ ਕਈ ਐਸੇ ਮੁਹੱਲੇ ਹਨ ਜਿੱਥੇ ਸੀਵਰੇਜ ਦੇ ਗੰਦੇ ਪਾਣੀ ਦੀ ਸਮੱਸਿਆ ਕਾਫੀ ਅ, ਗੰਭੀਰ ਬਣੀ ਹੋਈ। ਇਸੇ ਤਰ੍ਹਾਂ ਮਲੌਟ ਦੇ ਵਾਰਡ ਨੰਬਰ ਬਾਰਾਂ ਨੇੜੇ ਕਲਗੀਧਰ ਸਕੂਲ ਕੋਲ ਬਣੀ ਸੂਰਜ ਨਗਰੀ ਦੇ ਵਾਸੀ ਇਸ ਸਮੱਸਿਆ ਕਾਰਨ ਇੱਕ ਨਰਕ ਦੀ ਜ਼ਿੰਦਗੀ ਭੁਗਤ ਰਹੇ ਹਨ ਤੇ ਮੁਹੱਲੇ ਦੇ ਵਾਸੀਆਂ ਨੇ ਦੁਖੀ ਮਨ ਨਾਲ ਦੱਸਿਆ ਕਿ ਉਹਨਾਂ ਦੇ ਘਰਾਂ ਕੋਲ ਸੀਵਰੇਜ ਓਵਰਫਲੋ ਹੋਏ ਪਏ ਨੇ ਤੇ ਪਾਣੀ ਗਲੀਆਂ ਵਿੱਚ ਅ, ਖੜਾ ਰਹਿੰਦਾ ਹੈ ਤੇ ਇੱਥੇ ਆਮ ਲੰਘਣਾ ਮੁਸ਼ਕਿਲ ਹੋ ਗਿਆ ਤੇ ਉੱਥੇ ਹੀ ਪਾਣੀ ਪੀਣ ਵਾਲੇ ਪਾਣੀ ਵਿੱਚ ਵੀ ਜਿਹੜਾ ਕੀ ਆ ਮਿਕਸ ਹੁੰਦਾ ਜਾਂਦਾ ਹੈ ਤੇ ਲੋਕਾਂ 'ਚ ਜਿਹੜਾ ਕਿ ਬਿਮਾਰੀਆਂ ਫੈਲਣ ਦਾ ਵੀ ਕਾਫੀ ਅ, ਡਰ ਜਿਹੜਾ ਕਿ ਬਣਿਆ ਹੋਇਆ। ਅਸੀਂ ਨਗਰ ਕੌਂਸਲ ਕੋਲ ਗਏ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਡੇ ਕੋਲ ਸਰਕਾਰੀ ਫੰਡ ਨਹੀਂ।
ਸਾਡੀ ਬੇਨਤੀ ਹੈ ਜੀ, ਸਾਡੇ ਸੀਵਰ ਬਹੁਤ ਓਵਰ ਹੋਏ ਪਏ ਆ ਤੇ ਇਹ ਮਤਲਬ ਸਹੀ ਕਰਾਓ ਤੁਸੀਂ, ਗਲੀਆਂ ਬਣਾਓ। ਬਹੁਤ ਦੁਖੀ ਹੋਏ ਪਏ ਆ, ਸਮੈਲ ਆਉਂਦੀ ਪਈ ਆ, ਬਹੁਤ ਔਖੇ ਹੋਏ ਪਏ ਆ, ਘਰਾਂ 'ਚ ਸਮੈਲ ਆਈ ਜਾਂਦੀ ਆ, ਬਹੁਤ ਔਖੇ ਹੋਏ ਪਏ ਆ।
ਕੀ ਕਾਉਂਸਲਰ ਨੇ ਜਾਂ ਕਿਸੇ ਮੰਤਰੀ ਨੇ, ਕੋਈ ਐਮਐਲਏ ਨੇ ਕੋਈ ਗੇੜਾ ਮਾਰਿਆ, ਕੋਈ ਸਾਰ ਲਈ ਹੈ ਕੋਈ ਵਿਭਾਗ?
ਨਹੀਂ ਜੀ, ਕੋਈ ਗੇੜਾ ਨਹੀਂ ਮਾਰਿਆ ਜੀ। ਬਿਮਾਰੀ ਦਾ ਘਰ ਬਣਿਆ ਪਿਆ ਹੈ ਜੀ।
ਇਹ ਕਦੋਂ ਤੋਂ ਜਿਹੜੇ ਹੈਗੇ ਇਹ ਸਮੱਸਿਆ?
ਇਹ ਸਾਲ ਤੋਂ ਹੀ ਹੈ ਜੀ ਚੱਲਦਾ ਆਉਂਦਾ, ਸਾਲ ਤੋਂ ਹੀ ਚੱਲਦਾ ਆਉਂਦਾ।
ਵਿਭਾਗ ਦੇ ਕੋਈ ਅਹ, ਸੀਵਰੇਜ ਬੋਰਡ ਵਾਲੇ ਕੋਈ ਆਉਂਦੇ ਆ?
ਕੋਈ ਨਹੀਂ ਆਇਆ। ਨਹੀਂ ਜੀ, ਕੋਈ ਨਹੀਂ ਆਇਆ, ਕੋਈ ਸੁਣਦਾ ਹੀ ਨਹੀਂ। ਖੰਭੇ ਨਹੀਂ ਕੋਈ ਲੱਗੇ, ਕੋਈ ਕੁਛ ਨਹੀਂ ਗਾ।
ਸੀਵਰ ਬੈਠੇ ਇੱਥੇ, ਪੈਪ ਅੱਗੇ ਬੈਠੀ ਹੋਈ ਹੈ, ਕੋਈ ਇਹਨਾਂ ਦੀ ਸੁਣਾਈ ਨਹੀਂ ਹੋ ਰਹੀ ਤੇ ਬੁੜੀਆਂ ਬੱਚੇ ਸਾਰੇ ਤੰਗ ਆ ਲੰਘਣ ਟੱਪਣ ਤੋਂ।
ਕਿੰਨਾ ਸਮਾਂ ਹੋ ਗਿਆ ਪਿਆ ਬੈਠੇ ਨੂੰ?
ਇਹਨੂੰ ਹੋ ਚੱਲਿਆ ਸਾਲ ਦੇ ਨੇੜੇ ਹੋ ਚੱਲਿਆ ਜੀ।
ਕਿਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਨਾ ਟੱਪਣ ਵੇਲੇ ਜਦੋਂ?
ਇਸ ਲੰਘ ਟੱਪ ਪਾਣੀ ਖੜਾ, ਬੁਰੇ ਹਾਲ ਹੈ ਜੀ ਇੱਥੇ, ਲੰਘਣਾ ਟੱਪਣਾ ਔਖਾ ਹੋਇਆ ਪਿਆ।
ਕੀ ਪਹੁੰਚ ਕੀਤੀ ਹੈ ਕੋਈ, ਸੇ ਕਿਹਾ ਕੋਈ ਕਾਉਂਸਲਰ ਨੂੰ ਜਾਂ ਕਮੇਟੀ ਨੂੰ?
ਅਸੀਂ ਵਾਟਰ ਵਰਕਸ 'ਚ ਗਏ ਸੀਗੇ, ਉੱਥੇ ਐਪਲੀਕੇਸ਼ਨ ਵੀ ਦੇ ਕੇ ਆਏ ਆ। ਆਏ ਸੀ, ਉਹ ਕਹਿੰਦੇ ਸਰਕਾਰ ਕੋਲ ਪੈਸੇ ਹੈ ਨਹੀਂ, ਉਹ ਵੇਖ ਵੂਖ ਕੇ ਮੁੜ ਗਏ।
ਦੂਜੇ ਪਾਸੇ ਮਲੌਟ ਸੀਵਰੇਜ ਬੋਰਡ ਦੇ ਅਧਿਕਾਰੀ ਰਾਜਵੰਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਮੰਨਿਆ ਕਿ ਸੀਵਰੇਜ ਦੀ ਪਾਈਪਲਾਈਨ ਬੈਠ ਜਾਣ ਕਾਰਨ ਇਹ ਸਮੱਸਿਆ ਆ ਰਹੀ ਹੈ ਤੇ ਸਾਡੇ ਵੱਲੋਂ ਨਵੀਂ ਪਾਈਪ ਪਾਉਣ ਲਈ ਨਗਰ ਕੌਂਸਲ ਤੋਂ ਫੰਡ ਦੀ ਮੰਗ ਰੱਖੀ ਗਈ ਤੇ ਜਦੋਂ ਫੰਡ ਮਿਲਦਾ ਹੈ ਤਾਂ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਕਿ ਠੀਕ ਕਰਵਾ ਦਿੱਤਾ ਜਾਵੇਗਾ। ਤੇ ਹੁਣ ਅਰਜ਼ੀ ਤੌਰ ਤੇ ਇੰਜਨ ਲਗਾ ਕੇ ਸੀਵਰੇਜ ਦਾ ਪਾਣੀ ਕੱਢਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਲੋਕਾਂ ਦੇ ਵੱਲੋਂ ਵੀ ਸਰਕਾਰ ਤੋਂ ਜਲਦ ਤੋਂ ਜਲਦ ਇਸ ਸਮੱਸਿਆ ਨੂੰ ਹੱਲ ਕੀਤੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ।
ਪੰਦਰਾਂ ਵੀਹ ਸਾਲ ਪਹਿਲਾਂ ਪਾਇਆ ਹੋਇਆ ਸੀ ਸੀਵਰੇਜ ਇਹ, ਤੇ ਸੇਮ ਦੀ ਵਜ੍ਹਾ ਕਾਰਨ ਕਿਤੇ ਨਾ ਕਿਤੇ ਸੀਵਰ ਬੈਠ ਜਾਂਦਾ ਹੈ ਤੇ ਇਹ ਸੀਵਰ ਬੈਠ ਗਿਆ। ਇਹਦੇ ਵਾਸਤੇ ਅਸੀਂ ਇਹਦੀ ਰਿਪੇਅਰ ਵਾਸਤੇ ਕਮੇਟੀ ਤੋਂ ਫੰਡ ਦੀ ਡਿਮਾਂਡ ਕੀਤੀ ਹੈ। ਅਪਰੋਕਸੀਮੇਟ ਪੰਦਰਾਂ ਕੁ ਲੱਖ ਰੁਪਏ ਦਾ ਕੰਮ ਹੈ ਇਹ, ਤੇ ਜਦੋਂ ਕਮੇਟੀ ਸਾਨੂੰ ਫੰਡ ਦੇ ਦੇਗੀ ਅਸੀਂ ਇਹਨੂੰ ਮਤਲਬ
ਕਦੋਂ ਤੱਕ ਇਹ ਸਮੱਸਿਆ ਦਾ ਹੱਲ ਹੋਣ ਦੀ ਸੰਭਾਵਨਾ?
ਬਸ ਜਦੋਂ ਫੰਡ ਦੇ ਦੇਣਗੇ ਉਹ, ਕੋਈ ਇੱਕ ਮਹੀਨੇ ਦੇ ਵਿਦਇਨ ਵਨ ਮੰਥ ਅਸੀਂ ਇਹਨੂੰ ਰਿਪੇਅਰ ਕਰ ਦੇਵਾਂਗੇ।